ਜਿਹਿ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ Nanak ਉਹ ਮੁਕਤ ਨਰ ਇਹ ਮਨ ਸਾਚੀ ਮਾਨ।
ਦੇਖੋ, ਜਿੰਨਾ ਚਿਰ ਕਰਤਾ ਆਪਣੇ ਆਪ ਨੂੰ ਮੰਨਦਾ ਹੈ, ਜਬ ਲਗ ਜਾਣੇ ਮੈਂ ਕੁਛ ਕਰਤਾ ਤਬ ਲਗ ਸਰਬ ਜੋਨ ਮੈਂ ਕਰਤਾ।
ਹੂੰ
ਮੈਂ ਕੁਝ ਕਰਦਾ ਜਾਂ ਕਰ ਸਕਦਾ, ਇਹ ਮੰਨਣਾ ਇਹੀ ਹਉਮੈ ਅਸਲ 'ਚ।
ਹੂੰ
ਇਹਦਾ ਨਾਮ ਹਉਮੈ।
ਹੂੰ
ਹਉਮੈ ਬੁਝੇ ਤਾਂ ਦਰ ਸੁਝੇ।
ਹੂੰ
ਜੇ ਹਉਮੈ ਤਜਤੀ ਮੈਂ ਨਹੀਂ ਕੁਝ ਵੀ ਕਰ ਸਕਦਾ, ਔਰ ਰਾਮ ਨੂੰ ਕਰਤਾ ਮੰਨਿਆ, ਜੋ ਕਰੈ ਰਾਮ ਹੋਏ ਹੈ ਸੋਏ।
ਹੂੰ।
ਸਮਝੇ ਨੀ?
ਹਾਂਜੀ।
ਸਾਹਮਣੇ ਮੈਂ ਕਹਿੰਦੇ ਬਾਦਸ਼ਾਹ ਮੇਰਾ ਕੀਤਾ ਕੁਝ ਨਹੀਂ ਹੁੰਦਾ, ਕਰੈ ਰਾਮ ਹੋਏ ਹੈ ਸੋਏ।
ਹੋਏ। ਹੂੰ
ਇਹਦਾ ਮਤਲਬ ਹਉਮੈ ਹੈ ਜੀ।
ਹੂੰ
ਹਉਮੈ ਨਾ ਹੋਣ ਦਾ ਮਤਲਬ ਹੈ ਜਿਹੜਾ ਮੰਨਦਾ ਮੈਂ ਨਹੀਂ ਕੁਝ ਕਰ ਸਕਦਾ, ਕਮ ਸੇ ਕਮ ਚਲੋ ਉਹ ਤਾਂ ਮੰਨਦਾ ਕੋਈ ਵੀ ਨਹੀਂ ਕੁਝ ਕਰ ਸਕਦਾ, ਪਰ ਆਪਣੇ ਆਪ ਨੂੰ ਤਾਂ ਮੰਨਦਾ ਮੈਂ ਨਹੀਂ ਕਰ ਸਕਦਾ ਕੁਝ ਵੀ।
ਹੂੰ ਹੂੰ
ਉਹਨੇ ਹਉਮੈ ਛੱਡੀ ਹੋਈ ਹੈ।
ਹੂੰ
ਮੈਂ ਕੁਝ ਕਰ ਸਕਦਾ ਨਹੀਂ ਹਉਮੈ,
ਹੂੰ
ਮੈਂ ਕੁਝ ਕਰ ਸਕਦਾ ਹਉਮੈ, ਇਹ ਹਉਮੈ
ਹੂੰ। ਰਾਮ ਤਾਂ ਫਿਰ ਆਪਣਾ ਹੀ ਮੂਲ ਹੋਇਆ ਵੀ ਕਰਤਾ ਰਾਮ ਪਛਾਣ, ਉਹ ਜਿਹੜਾ ਰਾਮ ਕਰਤਾ ਤੁਹਾਡਾ ਮੂਲ ਹੈ, ਉਹਦੀ ਪਛਾਣ ਹੋ ਗਈ।
ਉਹਨੂੰ ਮੰਨ ਕਰਤਾ।
ਹੂੰ ਹੂੰ।
ਤੇਰੀ ਤਾਂ ਦੇਖੋ ਠੀਕ ਹੈ ਬਈ, ਜਿਹੜਾ ਘੋੜਾ ਟਾਂਗੇ ਵੀ ਚੱਲਦਾ
ਹਾਂਜੀ।
ਕਿਆ ਸਾਡੇ ਕੋਲ ਚਲੋ ਚੀਜ਼ ਚੱਲਦਾ, ਗੱਡੀ ਹੈ, ਟਰੱਕ ਹੈ, ਕਾਰ ਹੈ, ਚੱਲਦੀ ਹੈ, ਪਰ ਡਰਾਈਵਰ ਜਿਹੜਾ ਹੈਗਾ
ਹੂੰ। ਹਾਂਜੀ।
ਉਹਦੇ ਬਿਨਾਂ ਨਹੀਂ ਚੱਲਦੀ।
ਹਾਂਜੀ।
ਸ਼ਕਤੀ ਤਾਂ ਮੇਰਾ ਤਾਂ ਜਦ ਵਜੂਦ ਹੀ ਕੋਈ ਨਹੀਂ ਹੈ ਤੇ ਮੈਂ ਕੀ ਕਰ ਸਕਦਾ?
ਹੂੰ ਹੂੰ
ਇਹ ਠੀਕ ਹੈ ਧੁੱਪ ਨਾਲ ਪਾਣੀ ਗਰਮ ਹੋਇਆ, ਇਹ ਠੀਕ ਹੈ ਧੁੱਪ ਨਾਲ ਰੇਤ ਗਰਮ ਹੋਇਆ,
ਹੂੰ
ਸਾਨੂੰ ਦੀਦਾ ਹੈ। ਔਰ ਧੁੱਪ ਕਹਿੰਦੀ ਹੈ ਮੇਰਾ ਕੀਤਾ ਨਹੀਂ ਹੋਇਆ, ਸੂਰਜ ਦਾ ਕੀਤਾ ਹੋਇਆ।
ਹੂੰ
ਮੇਰੇ ਦੀ ਗਰਮੀ ਸੂਰਜ ਦੀ ਹੈ।
ਹੂੰ
ਸੱਚ ਇਹ ਸੱਚ ਹੈ, ਗੱਲ ਗੱਲ ਵੀ ਸੱਚ ਹੈ।
ਹੂੰ
ਧੁੱਪ ਦਾ ਕੀਤਾ ਨਹੀਂ ਹੋਇਆ ਭਾਈ, ਸੂਰਜ ਦਾ ਕੀਤਾ ਹੋਇਆ।
ਹੂੰ। ਇਹ ਹੈ ਕਰਤਾ ਰਾਮ ਜੀ।
ਇਹਦਾ ਫਰਕ ਬੋਲਣ ਦਾ ਹੀ ਫਰਕ ਹੈ।
ਬਸ ਠੀਕ ਹੈ।
ਇਹ ਸੱਚ ਹੈ ਸੂਰਜ ਦਾ ਕੀਤਾ ਹੋਇਆ, ਧੁੱਪ ਦਾ ਕੀਤਾ ਹੋਇਆ ਝੂਠ ਹੈ।
ਹੂੰ ਹੂੰ
ਧੁੱਪ ਸਿਆਲ ਦੇ ਮਹੀਨੇ ਵੀ ਹੁੰਦੀ ਹੈ, ਰੇਤ ਗਰਮ ਨਹੀਂ ਹੁੰਦਾ।
ਹੂੰ
ਧੁੱਪ ਦੀ ਗਰਮੀ ਨਹੀਂ ਹੁੰਦੀ ਉਦੋਂ,
ਹੂੰ
ਥੋੜੀ ਹੁੰਦੀ ਹੈ, ਕਿਉਂ ਥੋੜੀ ਹੁੰਦੀ ਉਹ ਅਲੱਗ ਗੱਲ ਹੈ।
ਹੂੰ ਹੂੰ, ਠੀਕ ਹੈ।
ਉਹ ਧੁੱਪ 'ਚ ਜੋ ਗਰਮੀ ਹੈ ਸੂਰਜ ਤੋਂ ਆਈ ਹੋਈ ਹੈ, ਇਹ ਤਾਂ ਸੱਚ ਹੈ।
ਹੂੰ ਹੂੰ ਹੂੰ,
ਸੂਰਜ ਨਹੀਂ ਕੀਤਾ
ਹਾਂਜੀ, ਇਹ ਕਰਤਾ ਰਾਮ ਦੀ ਪਛਾਣ ਹੋ ਗਈ।
ਨਹੀਂ,
ਇਹਨੂੰ ਕਰਤਾ ਰਾਮ ਦੀ ਪਛਾਣ ਕਹਿਤਾ ਆਪਾਂ।
ਇਹ ਕਰਤਾ ਰਾਮ ਕਹਿੰਦਾ ਜਾਂ ਮੇਰਾ ਵਜੂਦ ਹੈ ਉਹਦੇ ਵਿੱਚ ਹੈ, ਉਹ ਸੰਤ ਤਾਂ ਉਹਨੇ ਦਿੱਤਾ ਹੈ ਮੈਨੂੰ, ਇਹਦੇ ਨਾਲ ਜੇ ਮੈਂ ਕੁਝ ਕਰਦਾ ਤੇ ਫਿਰ ਉਹ ਉਹਦਾ ਦਿੱਤਾ ਉਹੀ ਕਰਦਾ।
ਹੂੰ ਹੂੰ ਹੂੰ, ਠੀਕ ਹੈ ਜੀ।